ਗੁਰਦਾਸਪੁਰ ਪੁਲਿਸ ਥਾਣਾ ਕਾਹਨੂੰਵਾਨ ਅਧੀਨ ਆਉਂਦੇ ਪਿੰਡ ਵੜੈਚ ਵਿੱਚ ਇੱਕ ਮਜ਼ਦੂਰ ਨੌਜਵਾਨ ਦੀ ਭੇਤ ਭਰੇ ਹਾਲਾਤਾਂ ਵਿੱਚ ਮੌਤ ਹੋ ਗਈ। ਪ੍ਰਾਪਤ ਜਾਣਕਾਰੀ ਅਨੁਸਾਰ ਰਾਜਾ ਮਸੀਹ ਪੁੱਤਰ ਬਿੱਟੂ ਮਸੀਹ, ਜੋ ਕਿ ਪਿੰਡ ਵਿੱਚ ਹੀ ਮਿਹਨਤ ਮਜ਼ਦੂਰੀ ਦਾ ਕੰਮ ਕਰਦਾ ਸੀ, ਮੰਗਲਵਾਰ ਦੀ ਰਾਤ ਨੂੰ ਉਸ ਦੇ ਹੀ ਪਿੰਡ ਦੇ ਲੋਕਾਂ ਨਾਲ ਝਗੜਾ ਹੁੰਦਾ ਹੈ ਤੇ ਜਦੋਂ ਅਗਲੀ ਸਵੇਰ ਨੂੰ ਉਹ ਆਪਣੇ ਘਰ ਵਿੱਚ ਮ੍ਰਿਤਕ ਪਾਇਆ ਜਾਂਦਾ ਹੈ। ਇਸ ਸੰਬੰਧੀ ਮ੍ਰਿਤਕ ਦੇ ਵਾਰਸਾਂ ਵੱਲੋਂ ਪਿੰਡ ਦੇ ਹੀ ਦੋ ਵਿਅਕਤੀਆਂ ਉੱਪਰ ਰਾਜਾ ਮਸੀਹ ਦੇ ਕਤਲ ਕਰਨ ਦੇ ਦੋਸ਼ ਲਗਾਏ ਜਾਂਦੇ ਹਨ। ਇਸ ਮੌਕੇ ਤੇ ਪੁਲਿਸ ਥਾਣਾ ਕਾਹਨੂੰਵਾਨ ਦੇ ਮੁਖੀ ਗੁਰਨਾਮ ਸਿੰਘ ਅਤੇ ਹੋਰ ਤਫਤੀਸ਼ੀ ਅਫਸਰ ਅਤੇ ਪੁਲਿਸ ਬਲ ਹਾਜ਼ਰ ਸਨ। ਇਸ ਤੋਂ ਇਲਾਵਾ ਹਲਕਾ ਡੀਐਸਪੀ ਕੁਲਵੰਤ ਸਿੰਘ ਮਾਨ ਨੇ ਵੀ ਮੌਕੇ ਤੇ ਜਾਇਜ਼ਾ ਲਿਆ।
ਗੱਲ ਕੋਈ ਨਹੀਂ ਭਾਜੀ, ਮੈਨੂੰ ਘਰੋਂ ਘਲਾਇਆ ਦੁਕਾਨ ਤੇ, ਉਹ ਮੁੰਡਾ ਇਧਰੋਂ ਆਇਆ ਬੈਸਬਾਲ ਲੈ ਕੇ, ਦੌੜਾ ਦੌੜਾ ਮਗਰ ਖੂਹੀ ਤੇ ਜਾ ਕੇ ਤੇ ਕੁੱਟਣ ਡੈ ਪਿਆ ਵਾ।
ਵਜੇ ਦੀ ਗੱਲ ਹੈ?
ਇਹ ਹੈਗੀ ਆ ਸਾਢੇ ਕੁ ਅੱਠ ਵਜੇ ਦੀ ਗੱਲ ਰਾਤ। ਮੈਨੂੰ ਆਣ ਕੇ, ਹਾਂਜੀ, ਕੱਲ ਰਾਤ ਦੀ।
ਮੰਗਲਵਾਰ ਦੀ?
ਮੈਨੂੰ ਕਹਿੰਦਾ ਕਿ ਰਿਬਕਾ ਮੈਨੂੰ ਬਚਾ ਲਾ, ਜਦੋਂ ਉਹਨੇ ਉੱਥੇ ਮਾਰਿਆ ਕਹਿੰਦਾ ਮੈਨੂੰ ਬਚਾ ਲਾ। ਮੈਂ ਮੈਂ ਤੈਨੂੰ ਚੰਗਾ ਭਲਾ ਭੇਜਿਆ, ਕੀ ਹੋ ਗਿਆ ਵਾ? ਕਹਿੰਦਾ ਮੈਨੂੰ ਮਾਰਤਾ ਹਰਮਨ ਨੇ ਤੇ ਗੱਦੀ ਨੇ। ਉਹ ਆਏ ਤੇ ਇੱਥੋਂ ਸਾਨੂੰ ਹਾਲੇ ਮੈਨੂੰ ਆਇਆ ਤੇ ਘਰੋਂ ਆਏ ਤੇ ਘਰੋਂ ਸਾਨੂੰ ਦੋਵਾਂ ਨੂੰ ਧੂ ਕੇ ਇੱਥੇ ਲੈ ਗਿਆ। ਮੇਰੀਆਂ ਵੀ ਨਾ ਰਗਾਂ ਛੱਡੇ, ਉਹਦੀਆਂ ਤੇ ਰਗਾਂ ਛੱਡਦਾ ਹੀ ਨਹੀਂ। ਮੈਂ ਬੜੀ ਮੁਸ਼ਕਲ ਉਹਨੂੰ ਬਚਾਇਆ। ਬਾਅਦ ਚ ਕਦੀ ਮੈਨੂੰ ਕਿਸੇ ਬੰਨੇ ਸੁੱਟ ਦਿੰਦਾ ਸੀ, ਜੋ ਉਹਨੂੰ ਛਡਾਉਣੀ ਸੀ ਮੈਂ ਤੇ ਮਾਰਨੋਂ ਨਹੀਂ ਹਟਦਾ ਉਹਨੂੰ। ਕਦੇ ਉਹਦੇ ਨੜਾਂ 'ਚ ਲੱਤਾਂ ਮਾਰਦਾ ਸੀ, ਕਦੀ ਉਹਦੇ ਰਗਾਂ ਤੇ ਲੱਤਾਂ ਰੱਖਦਾ ਸੀ। ਗਾਣੇ ਮੈਂ ਤੇ ਕੁੱਖ ਨਹੀਂ ਮੇਰਾ, ਉਹਨਾਂ ਨੇ ਜਿੱਦਾਂ ਮੈਨੂੰ ਮੇਰਾ ਬੰਦਾ ਲੈ ਲਿਆ, ਮੈਂ ਵੀ ਕਹਿੰਦੀ ਕਿ ਉਹਨੂੰ ਫਾਂਸੀ ਹੋਵੇ। ਹਾਂਜੀ, ਮੇਰੀਆਂ ਵੇਖੋ ਰਗਾਂ ਘੁੱਟੀਆਂ ਨੇ, ਆ ਵੇਖੋ। ਨਾਲ ਹੀ ਮੇਰੀ ਮੰਜੀ ਸਾਰੀ ਦਾਤ ਨਾਲ ਵੱਢ ਕੇ ਗਿਆ। ਮੈਨੂੰ ਕਹਿੰਦਾ ਮੇਰਾ ਕੋਈ ਕੁੱਖ ਨਹੀਂ ਕਰ ਸਕਦਾ। ਕਹਿੰਦਾ ਮੈਂ ਦੋ ਅੱਗੇ ਖੂਨ ਕੀਤੇ, ਇਹਨੂੰ ਮਾਰ ਦੂੰਗਾ ਤਾਂ ਮੇਰਾ ਕੋਈ ਨਹੀਂ ਕੁੱਖ ਕਰ ਸਕਦਾ। ਹਾਂਜੀ, ਕੀਤੀ ਜੇ।
ਵੱਡਾ ਭਰਾ ਆ ਮੇਰਾ ਰਾਜਨ ਰਾਜਾ, ਪਿਓ ਦਾ ਨਾਂ ਬਿੱਟੂ ਸੀ।
ਉਹਦਾ ਪਿਓ ਦਾ ਨਾਂ?
ਮਸਲਾ ਕੋਈ ਝਗੜਾ ਕੋਈ ਨਹੀਂ ਜੀ, ਪੀ ਫੂ ਕੇ ਉੱਦਾਂ ਵੀ ਅੱਗੇ ਵੀ ਇੱਕ ਦੋ ਵਾਰੀ ਲੜਿਆ ਸੀ ਤੇ ਰਾਤੀ ਵੀ ਇੱਥੇ ਇਕੱਲਾ ਸੀ ਉਹ।
ਹੂੰ ਹੂੰ
ਤੇ ਉਹਨਾਂ ਪਹਿਲਾਂ ਇੱਥੇ ਲੜੇ ਆ, ਮੁੜ ਕੇ ਚੌਂਕ ਚ ਲੈ ਗਏ ਉਧਰ ਨੂੰ ਦੋ ਜਾਣੇ, ਚਾਚਾ ਭਤੀਜਾ ਗੱਦੀ ਤੇ ਹਰਮਨ, ਉਧਰ ਜਾ ਕੁੱਟਿਆ ਵਾ, ਮੁੜ ਕੇ ਇੱਥੇ ਲੈ ਕੁੱਟਿਆ ਵਾ।
ਹੂੰ ਹੂੰ
ਤੇ ਆਪਾਂ ਤਾਂ ਇੱਥੇ ਆਏ ਨਹੀਂ ਸੀ, ਜੇ ਆਪਾਂ ਹੁੰਦੇ ਤਾਂ ਸਾਨੂੰ ਪਤਾ ਹੁੰਦਾ ਹਨਾ।
ਹੂੰ ਹੂੰ
ਤੇ ਉਹਨੂੰ ਹੁਣ ਉਹਦੀ ਮੌਤ ਹੋ ਗਈ ਆ, ਸਾਨੂੰ ਇਨਸਾਫ ਚਾਹੀਦਾ ਹੈ ਕਿਸੇ ਗੱਲੋਂ ਵੀ।
ਜੀ ਨਾ।
ਹਾਂਜੀ, ਪੁਲਿਸ ਹੋ ਕੇ ਗਈ ਆ, ਪੁਲਿਸ ਅਜੇ ਵੀ ਖਲੋਤੀ ਆ ਜੀ।